ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਤੁਹਾਡੇ ਭੈਣ ਜੀ?
ਹਾਲ ਤੇ ਸਾਡੇ ਠੀਕ ਆ, ਅੱਜ ਸਪੈਸ਼ਲ ਆ ਕੁਝ ਇਹਦੇ ਵਾਸਤੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਸਪੈਸ਼ਲ ਆ ਜੀ?
ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਹਾਂਜੀ।
ਨਾਲ ਸਾਨੂੰ ਵੀ।
ਆਹੋ, ਸਾਰਿਆਂ ਨੂੰ ਹੀ ਕਿ।
ਸਾਰਿਆਂ ਨੂੰ ਮੈਂ ਆਖਿਆ ਨਾ।
ਹਾਂ, ਸਾਰਿਆਂ ਨੂੰ।
ਹੈਂ?
ਇੱਧਰ ਵੀ ਗਿਆ।
ਨਹੀਂ, ਸਾਰਿਆਂ ਨੂੰ। ਮੈਂ ਤੇ ਨਾ ਸੱਚੇ ਪਾਤਸ਼ਾਹ ਸਭ ਦਾ ਭਲਾ।
YouTube family ਨੂੰ।
ਇਹ ਸਾਰੀ YouTube ਦੀ ਫੈਮਿਲੀ ਆ, ਹੋਰ ਜਿਹੜੇ ਸਾਡੇ ਭੈਣ ਭਰਾ ਸਬਸਕ੍ਰਾਈਬਰ ਆ, ਸਾਰਿਆਂ ਦਾ ਰੱਬ ਭਲਾ ਕਰੇ ਪ੍ਰਮਾਤਮਾ ਉਹ।
ਕਿਉਂਕਿ ਆਪਾਂ ਆਪਾਂ ਮੈਂ ਕਿਹਾ ਤੰਦਰੁਸਤ ਹੋਵਾਂਗੇ ਤੇ ਤੁਹਾਨੂੰ ਵੀਡੀਓ ਬਣਾ ਕੇ ਫੇਰ ਹੀ ਪਾਵਾਂਗੇ, ਫੇਰ।
ਬਿਲਕੁਲ, ਬਿਲਕੁਲ।
ਉਹ ਸਾਡੇ ਤੋਂ ਵੀ ਜ਼ਿਆਦਾ ਤੰਦਰੁਸਤ ਹੋਣਗੇ ਤੇ ਫੇਰ ਸਾਨੂੰ ਵੇਖਣਗੇ।
ਜ਼ਿਆਦਾ ਜ਼ਿਆਦਾ ਤੰਦਰੁਸਤ। ਬਾਕੀ ਇੱਕ ਮਿੰਟ ਹੋਰ ਆ, ਮੈਂ ਨਾ ਸਾਡਾ ਚੈਨਲ ਇੰਨਾ ਚੱਲਣ ਨਹੀਂ ਡਿਆ, ਪਤਾ ਨਹੀਂ ਕੀ ਗੱਲ, ਭੈਣ ਭਰਾ ਸਾਡੇ ਨਾਲ ਨਾਰਾਜ਼ ਆ ਕੋਈ।
ਨਾਰਾਜ਼ ਹੋਣੇ ਤੁਹਾਡੇ ਨਾਲ ਫਿਰ।
ਸਾਡੇ ਨਾਲ ਨਾਰਾਜ਼
ਨਹੀਂ, ਓਦਾਂ ਬੜਾ ਫਰਕ ਪੈ ਗਿਆ।
ਪਤਾ ਹੀ ਨਹੀਂ ਵਿਚਲੀ ਗੱਲ।
ਹਾਂ।
ਆਹੋ।
ਹੁਣ ਆ ਗਿਆ ਵਾ ਸਿਆਲ।
ਹਾਂ।
ਤੇ ਬੀਬੀ
ਤੇ ਸਾਡਾ ਨਹੀਂ ਕਰਦੇ ਖਿਆਲ।
ਦਿਨ ਹੋ ਗਏ ਛੋਟੇ ਛੋਟੇ।
ਹੁਣ ਸਾਡਾ ਨਹੀਂ ਕਰਦੇ ਖਿਆਲ।
ਆਹੋ, ਹੁਣ
ਤੂੰ ਨਹੀਂ ਆਉਂਦਾ ਗਾਂਹ।
ਐਵੇਂ ਆ ਗਿਆ।
ਸਹੀ ਗੱਲ।
ਇੱਧਰ ਆ, ਇੱਧਰ ਆ, ਗੱਲ ਸੁਣ।
ਹੁਣ ਆ ਗਿਆ ਸਿਆਲ ਸਾਡਾ।
ਇੱਥੇ ਬਹਿ, ਇੱਥੇ, ਇੱਥੇ ਬਹਿ, ਇੱਥੇ, ਇੱਥੇ।
ਥੱਲੇ ਉਹਨੂੰ ਮਨਾ ਵਾ, ਉਹ ਦਵਾਈ ਲੈ ਕੇ ਆ।
ਜੀ ਸਾਰਿਆਂ ਨੂੰ, ਹੋਰ ਸੁਣਾਓ, ਸਭ ਠੀਕ ਠਾਕ ਹੋ?
ਆ ਆ ਗਾਂਹ।
ਆ ਗਿਆ ਤੁਹਾਡੇ ਸਾਹਮਣੇ।
ਇੱਧਰ ਆ ਸਾਹਮਣੇ।
Okay, okay.
ਹਾਂ।
ਓਕੇ ਪੂਰੇ।
ਹੋਰ?
ਰਿਪੋਰਟ, ਓਕੇ ਰਿਪੋਰਟ ਜੋ ਬੰਦੇ।
ਆਂਦਾ ਓਕੇ ਰਿਪੋਰਟ। ਇਹਨਾਂ ਨਾਲ ਥੋੜਾ ਜਿਹਾ ਡਿਸਕ ਦੀ ਪ੍ਰੋਬਲਮ ਆ।
ਆਹ ਦਵਾਈ ਲਈ ਆ ਉਹਨੇ ਕਿ ਚਲੋ ਬਾਬਾ ਕਿਰਪਾ ਕਰੇ।
ਮਾਲਕ ਇਹਨੂੰ ਰਾਜੀ ਬਾਜੀ ਤੰਦਰੁਸਤੀ ਬਖਸ਼ੇ।
ਆਹ।
ਪ੍ਰੋਬਲਮ ਹੋ ਗਈ ਸਹੀ ਆ, ਸਕਰੈਪਲ ਜੀ ਦੀ ਆ, ਧੌਣ ਜਿਹੜੀ ਹੁੰਦੀ।
ਸਰਵਾਈਕਲ। ਕਿਹੜੀ ਆ? ਸਰਵਾਈਕਲ? ਹੈਂ?
ਸਰਵਾਈਕਲ।
ਉੱਥੇ ਮੈਂ ਜਦੋਂ ਬਠਿੰਡੇ ਗਿਆ, ਉੱਥੇ ਵੀ ਡਾਕਟਰ ਬਹੁਤ ਖੁਸ਼ ਹੋਇਆ।
ਨਹੀਂ, ਕੀ ਆਖਿਆ?
ਫਾਲਟ ਦੱਸਿਆ, ਮੈਂ ਮੇਰੀ ਧੌਣ ਨੂੰ ਬਹੁਤ ਪੀੜ ਹੁੰਦੀ।
ਨਹੀਂ, ਕੀ ਆਖਿਆ?
ਉਹਨੇ ਨਾਂ ਸਿੱਧਾ ਲਿਆ ਜਿਹੜਾ ਤੁਸੀਂ ਲਿਆ ਵਾ।
ਤੇ ਤੂੰ ਕਿਹੜਾ ਆਖਿਆ?
ਸਕਰੈਪਲ।
ਸਕਰੈਪਲ।
ਜੋ ਵੀ।
ਤੂੰ ਸਬਸਕ੍ਰਾਈਬਰ ਕਹਿ ਦੇਣਾ ਸੀਗਾ।
ਸਬਸਕ੍ਰਾਈਬਰ ਹੀ ਆਖੀ ਜਾ।
ਉਹ ਕੀ ਹੁੰਦਾ, ਉਹ ਕੀ ਹੁੰਦਾ?
ਅੱਛਾ।
ਬਈ ਸਾਰੇ ਭੈਣ ਭਰਾ ਹੈ।
ਬਹੁਤ ਜ਼ਿਆਦਾ ਪੀੜ ਹੁੰਦੀ ਆ।
ਅੱਛਾ।
ਤੇ ਆਂਦਾ ਕਿ ਤੈਨੂੰ ਆਹ ਫਾਲਟ ਪੈ ਗਿਆ।
ਹੁਣ ਠੀਕ ਆ, ਕੋਈ ਨਹੀਂ।
ਅੱਜ ਸਪੈਸ਼ਲ ਇਹਨਾਂ ਦੀ ਮੁੱਕ ਲਾ ਦੋ 90 ਮਿੰਟਾਂ।
ਕਰਤਾ ਹੀ ਫਾਲਟ।
ਚੱਲ ਵਧੀਆ ਹੋ ਗਿਆ।
ਹੈਂ?
ਇਹਨਾਂ ਦੇ 90 ਮਿੰਟਾਂ ਦੀ ਮੁੱਕ ਲਾ ਦੋ।
ਕੀ?
ਜੋਬਨ ਦੀ ਮੈਂ 90 ਮਿੰਟਾਂ ਦੀ ਮੁੱਕ ਲਾ ਦੋ।
ਗੱਲਬਾਤ?
ਗੱਲਬਾਤ।
ਆ ਚਲੋ ਹੁਣ ਤੁਸੀਂ ਆਪਣੀ ਸ਼ੋਅ ਲਓ।
ਹੋ ਗਈ ਐਂਡ?
ਹਾਂਜੀ, ਐਂਡ ਵਾ ਸਾਡਾ।
ਐਂਡ ਵਾ ਇਹਨਾਂ ਦਾ।
ਤੁਸੀਂ ਕਰੋ।
ਇੱਧਰ ਆ ਸਰਪ੍ਰਾਈਜ਼ ਅਮਰੋ ਵਾਲਾ।
ਕਾਹਦਾ?
ਕਾਹਦਾ?
ਅਮਰੋ ਵੱਲ ਚਾਹੀਦੀ ਪਾਰਟੀ ਹੁਣ।
ਅੱਛਾ।
ਅਮਰੋ ਦੇ ਹੁਣ ਗੁੱਟਾਂ ਤੇ ਰੰਗ ਭਾਗ ਲੱਗਣੇ, ਵੇਖੀਂ ਕਿਤੇ।
ਅੱਛਾ।
ਸਮਾਰਟ ਵਾਚ ਆਣੀ ਹੁਣ।
ਅੱਛਾ ਵੈਸੇ।
ਫੋਨ ਖੜਨ ਦੀ ਲੋੜ ਹੀ ਨਹੀਂ ਪੈਣੀ।
ਅੱਛਾ।
ਤੇ ਹੈਲੋ ਹੈਲੋ। ਫੋਨ ਵਾਚ ਤੇ ਹੀ ਹੈਲੋ ਹੈਲੋ ਹੋਇਆ ਕਰਨੀ।
ਕਿੱਥੋਂ ਆਉਣਾ ਵਾ ਤੈਨੂੰ?
ਫੋਨ ਘਰੋਂ ਵੱਜਿਆ ਕਰਨਾ ਤੇ ਗੁੱਟ।
ਏਦਾਂ ਹੀ ਕਰਿਆ ਕਰਨਾ ਅਮਰੋ ਨੇ, ਏਦਾਂ ਹੀ।
ਇੱਕ ਰਾਡੋ ਕਾਲ ਤੇ ਹੁੰਦੀ ਤੇ ਇੱਕ ਗੁੱਟ ਤੇ।
ਗੁੱਟ ਤੇ ਘੜੀ।
ਕੀ ਆਂਦੀ ਆ?
ਲਾਡੋ ਕਾਲ ਤੇ ਹੁੰਦੀ ਤੇ ਇੱਕ ਲਾਡੋ ਗੁੱਟ ਤੇ ਹੁੰਦੀ।
ਅੱਛਾ, ਠੀਕ ਆ। ਦੋ ਲਾਡੋ ਹੋ ਜਾਣੀਆਂ।
ਹਾਂ, ਦੋ ਲਾਡੋ।
ਇੱਕ ਮਿਆਨ ਚ ਦੋ ਤਲਵਾਰਾਂ।
ਬਿਲਕੁਲ।
ਤੇ ਲਾਡੋ ਆਉਣੀ ਕਿੱਥੋਂ ਆ ਤੇਰੀ?
ਇਹ ਅਮਰੋ ਦੇ ਤੇ ਪਾਰਟੀ ਬਣੀ ਅਮਰੋ ਵੱਲ।
ਅੱਛਾ।
ਦੁਬਈ ਤੋਂ।
ਆਓ ਜੀ, ਆਓ ਜੀ, ਆਓ ਜੀ, ਜੀ ਆਇਆਂ ਨੂੰ, ਧੰਨ ਭਾਗ।
ਪਾਰਟੀ ਕਿੱਥੋਂ ਦੇਣੀ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪੁੱਤ ਜੀ, ਠੀਕ ਠਾਕ?
ਇਹ ਮੇਰੇ ਪਿਆਰੇ ਪਿਆਰੇ ਕਹਿਣ ਡਏ ਵੀ ਬਾਲਟੀ ਕਿੱਦਣ ਦੇਣੀ ਆ?
ਬਾਲਟੀ?
ਬਾਲਟੀ ਨਹੀਂ, ਪਾਲਟੀ।
ਨਹੀਂ, ਬਾਲਟੀ।
ਬਾਲਟੀ, ਬਾਲਟੀ ਨਹੀਂ ਲੈਣੀ।
ਬਾਲਟੀ ਤਾਂ ਦੀਦੀ ਕੀ ਰਸੋਈ ਚ ਪਈ ਹੋਣੀ, ਮੈਂ ਤੁਹਾਨੂੰ
ਇਹ ਬਾਲਟੀ ਨੂੰ ਆਖੀ ਜਾਂਦੀ ਆ।
ਹੁਣੇ ਲਿਆ ਦੇਣੀ ਮੈਂ ਤੁਹਾਨੂੰ ਬਾਲਟੀ।
ਭੈਣ ਜੀ, ਬਾਲਟੀਆਂ ਸਾਡੇ ਘਰ ਬੜੀਆਂ ਵਾ। ਤੇ ਪਾਲਟੀ ਵੀ ਦੇਣੀ ਤੇ ਦਵੀਂ, ਨਹੀਂ ਤੇ ਕੋਈ ਗੱਲ ਨਹੀਂ, ਸਾਨੂੰ ਬਹੁਤ ਖੁਸ਼ੀ ਆ ਵੀ ਤੇਰੇ ਵਾਸਤੇ ਘੜੀ ਆਉਣੀ ਆ।
Thank you, ਕਿਉਂਕਿ ਮੈਂ ਐਵੇਂ ਆਖਾਂ ਵੀ ਹੱਥ ਤੰਗ ਆ ਤੇ ਬੰਦਾ ਨੰਗ ਆ।
ਨਹੀਂ, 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 ਨਹੀਂ।
ਨਹੀਂ, ਆ ਵੇਖ ਲਾ, ਆਂਹਦੀ ਹੱਥ ਤੰਗ ਆ ਤੇ ਬੰਦਾ ਨਾ।
ਮੈਂ ਇੰਨੀ ਬੇਇੱਜ਼ਤੀ ਮੂੰਹ ਤੇ ਸਾਹਮਣੇ।
ਮੈਂ ਆਪਣੇ ਆਪ ਨੂੰ ਕਿਹਾ ਵਾ।
ਬੰਦਾ ਨੰਗ, ਹੱਥ ਤੰਗ ਤੇਰਾ।
ਮੇਰੀ ਗੱਲ ਸੁਣੋ ਯਾਰ।
ਬੰਦਾ ਭਾਵੇਂ ਕਿੰਨਾ ਵੀ ਹੱਥ ਤੋਂ ਤੰਗ ਹੋਵੇ, ਬੰਦਾ ਵੀਰ ਹੀ ਹੁੰਦਾ ਜਨਾਨੀ ਦਾ।
ਗੱਲ ਸੁਣੋ, ਕਿਹੜੀ ਚੀਜ਼ ਦੀ ਲੋੜ ਆ?
ਇੱਕ ਮਿੰਟ ਮੇਰੀ ਗੱਲ ਸੁਣੀ, ਇੱਕ ਮਿੰਟ ਮੇਰੀ ਗੱਲ ਸੁਣੀ।
ਉੱਚੀ ਬੋਲ ਫਿਰ।
ਬੰਦਾ ਜਨਾਨੀ ਨਹੀਂ ਹੁੰਦਾ।
ਹਾਂ।
ਠੀਕ ਹੈ ਨਾ?
ਅਸੀਂ ਕਦੋਂ ਕਿਹਾ
ਇੱਕ ਜਿਹੜੀ ਔਰਤ, ਇੱਕ ਮਿੰਟ ਰੁਕੋ।
ਹਾਂ।
ਜਿਹੜੀ ਔਰਤ ਆ ਨਾ, ਉਹ ਵੀ ਬੰਦਾ ਹੀ ਹੁੰਦੀ ਆ।
ਅੱਛਾ।
ਸਮਝੇ?
ਹਾਂ।
ਜੇ ਮੈਂ ਇੱਕ ਚੀਜ਼ ਵੇਖੀ ਆ, ਜੇ ਬੁੱਢੀ ਦੇ ਸਿਰ ਤੇ ਬੰਦਾ ਨਹੀਂ ਨਾ ਹੁੰਦਾ, ਉਹ ਕਹਿੰਦੀ ਮੈਂ ਸ਼ੇਰਨੀ ਆ।
ਸਹੀ ਗੱਲ ਆ।
ਇਹ ਮੈਂ ਵੇਖਿਆ ਵਾ।
ਹਾਂਜੀ।
ਮੈਂ ਵੀਡੀਓ ਵੇਖੀਆਂ।
ਉਹ ਸ਼ੇਰਨੀ ਬਣ ਕੇ ਜੀਊਗੀ ਤੇ ਫਿਰ ਲੋਕੀ ਜੀਣ ਦੇਣਗੇ।
ਤੇ ਸਮਾਜ ਉਹਨੂੰ ਜਿਊਣ ਦਊਗਾ।
ਹਾਂਜੀ।
ਤੇ ਜੇ ਮੈਂ ਕਹਾਂ ਮੈਂ ਬੰਦਾ ਨਹੀਂ ਆ, ਤੇ ਮੈਨੂੰ ਕਿਹਨੇ ਜੀਣ ਦੇਣਾ?
ਹਾਂ।
ਸਹੀ ਗੱਲ ਆ।
ਪਰ ਤੂੰ ਗੱਲ
ਪਰ ਅਸੀਂ ਇਹ ਗੱਲ ਤੇ ਨਹੀਂ ਨਾ ਆਉਂਦੇ, ਅਸੀਂ ਕਹਿੰਦੇ ਆ।
ਪੁੱਤ ਜੀ,
ਜੋਬਨ ਦਾ ਹੌਸਲਾ ਵਧਾਤਾ ਈ ਉਹਨੇ। ਹੈਂ ਆਂਟੀ?
ਹੌਸਲਾ ਵਧਾਤਾ ਉਹਨੂੰ ਵਿਚਾਰੇ ਨੂੰ ਹੁਣ।
ਹੌਸਲਾ ਵਧਾਤਾ ਈ।
ਨਹੀਂ, ਨਹੀਂ, ਉਹਦਾ ਹੌਸਲਾ ਵਧ ਗਿਆ ਕਿ।
ਆਹੋ।
ਮੈਂ ਸ਼ੇਰਨੀ ਆ, ਮੈਂ ਆਪਣੇ ਆਪ ਨੂੰ ਕਹਿੰਦੀ ਮੈਂ ਸ਼ੇਰ।
ਨਹੀਂ, ਤੂੰ ਜਿਹੜੀ ਗੱਲ ਕੀਤੀ ਨਾ ਵੀ ਜਨਾਨੀ ਤੰਗ, ਕਿੱਦਾਂ? ਕੀ ਆਂਹਦੀ ਆ?
ਹੱਥ ਤੰਗ ਤੇ ਬੰਦਾ ਨੰਗ।
ਬੰਦਾ ਨੰਗ, ਪਰ ਇਹ ਗੱਲ ਗਲਤ ਵਾ ਨਾ।
ਕਿਹੜਾ ਗੱਲ ਤੋਂ ਕਹੀ? ਕਿਉਂਕਿ ਸਾਰੇ ਕੱਪੜੇ ਪ੍ਰੋਪਰਲੀ ਉਹਨੇ ਪਾਏ ਆ।
ਨੰਗਾ ਨਹੀਂ ਹੈਗਾ।
ਨੰਗਾ ਨਹੀਂ।
ਮੈਂ ਕਦੋਂ ਆਖਿਆ ਕੱਪੜੇ?
ਆਏ ਹਾਏ ਨੀ, ਮੈਂ ਕਦੋਂ ਆਖਿਆ?
ਮੈਂ ਕਦੋਂ ਆਖਿਆ ਕੱਪੜਿਆਂ ਤੋਂ ਬਗੈਰ ਬੈਠਾ?
ਨਹੀਂ ਭੈਣੇ, ਸਾਂਗਾਂ ਨਹੀਂ ਲਾਉਣੀਆਂ ਅਮਰੋ ਦੀਆਂ, ਅਮਰਜੀਤ।
ਕਿੰਨਾ ਖੂਨ ਵੱਧ
ਮੇਰੀ ਗੱਲ ਸੁਣੋ।
ਉਹ ਤਰ੍ਹਾਂ ਇੱਕ ਗੱਲ ਹੈਗੀ, ਅਮਰੋ ਨਾਲ ਮਿਲ ਕੇ ਨਾ ਵਾਕਈ ਖੂਨ ਵਧ ਜਾਂਦਾ।
ਮੈਂ ਐਵੇਂ ਆਖਾਂ ਵੀ ਮੈਂ ਐਵੇਂ ਆਖਾਂ ਵੀ ਖੂਨ ਘਟਾਓ ਵੀ ਨਾ ਤੇ ਵਧਾਓ ਵੀ ਨਾ।
ਵਧੀਆ ਨਾ।
ਹਾਂ।
ਜਿੰਨਾ ਕੁ ਕਿਸੇ ਦਾ ਖੂਨ ਹੈ ਨਾ, ਓਨਾ ਕੁ ਹੀ ਰਵੇ।
ਨਾ।
ਵੱਧ ਗਿਆ ਤੇ ਅਟੈਕ ਆ ਸਕਦਾ।
ਤੇ ਖੂਨ ਇੰਨਾ ਜ਼ਿਆਦਾ ਵੱਧ ਜਾਂਦਾ ਨਾ, ਡਾਕਟਰ ਕਹਿੰਦਾ ਖੂਨ ਜ਼ਿਆਦਾ ਕਢਾਉਣਾ ਪੈਣਾ।
ਨਾ ਖੂਨ ਵਧਿਆ ਚੰਗਾ ਤੇ ਨਾ ਘਟਿਆ ਹੀ ਚੰਗਾ।
ਤੂੰ ਜੋਬਨ ਨੂੰ ਦੇ ਦਿਆ ਕਰ ਅੱਧਾ।
ਜੋਬਨ ਚ ਤੇ ਆਪ ਬੜਾ ਵਾ।
ਹੈਂ?
ਨਹੀਂ ਭੈਣਾ, ਜੋਬਨ ਚ ਤੇ ਆਪ ਬੜਾ ਵਾ।
ਨਹੀਂ, ਜੋਬਨ ਚ ਤੇ ਕਹਿੰਦੀ ਆਪ ਬੜਾ ਖੂਨ। ਜੋਬਨ, ਬਹਿ ਜਾ ਕੁਰਸੀ ਤੇ।
ਆਂਟੀ ਰਹਿ ਗਈ ਪਿਛਲੇ ਬੰਨੇ।
ਆਹੋ, ਮੈਂ ਵੀ ਹੁਣ ਸਾਹਮਣੇ ਆਵਾਂ।
ਆਂਟੀ ਨੇ ਮੇਰੇ ਲਾਗੇ
ਜੋਬਨ, ਮੇਰੀ ਵੀ ਡਿਸਕ ਦੀ ਪ੍ਰੋਬਲਮ। ਆਏ ਹਾਏ, ਮੈਂ ਤੇ ਆਪ ਲਾਈ ਆ।
ਚੱਲ
ਮੇਰੀ ਬੀਬੀ ਨੇ ਬੈਲਟ ਲਾਈ ਜੀ, ਮੇਰੀ ਬੀਬੀ ਦੇ ਲੱਤ ਪੀੜ ਹੁੰਦਾ।
ਆਂਟੀ।
ਤੇ ਬੀਬੀ ਅੱਖਾਂ ਤੋਂ ਵੀ ਅੰਨ੍ਹੀ ਹੋਈ ਜਾਂਦੀ
ਏ।
ਬਠਿੰਡੇ ਲੈ ਜਾ ਮੈਨੂੰ, ਬਠਿੰਡੇ ਚੱਲ ਜਾਵਾਂ ਮੈਂ?
85 ਸਾਲ ਦੀ ਉਮਰ ਦੀ ਬੀਬੀ ਸੀ ਤੇ ਕੁੱਬੇ ਲੱਕ ਹੋ ਕੇ ਤੁਰਦੀ ਸੀ।
ਅੱਛਾ।
ਉਹਨੇ 5 ਘੰਟੇ ਲਾਏ ਡਾਕਟਰ ਨੇ ਉੱਤੇ।
5 ਘੰਟੇ ਪੂਰੀ ਥੈਰੇਪੀ।
ਮੈਂ ਕਿਹਾ ਬੀਬੀ ਆਈ ਸ਼ੂਕ ਦੀ ਇੱਦਾਂ ਹੀ ਬਾਹਰ।
ਮੈਂ ਪੂਰੀ ਮਸ਼ੀਨ।
ਮੈਂ ਬੀਬੀ ਪਖੰਡ ਕਰਦੀ ਹੈ।
ਬੀਬੀ ਨੂੰ ਕੀ ਏਡਾ ਜਾਦੂ ਕਰਦਾ, 5 ਘੰਟਿਆਂ 'ਚ ਬੀਬੀ ਸ਼ੂਕ ਦੀ ਬਾਹਰ ਆਈ।
ਅੱਜ
ਤੁਹਾਨੂੰ ਦੋਵੇਂ ਜੀਆਂ ਹੋ ਗਈ ਆ, ਤੁਸੀਂ ਬੋਲੋ।
ਇੱਕ ਮਿੰਟ, ਜੋਬਨ ਨੇ ਵੀਡੀਓ ਬਣਾਈ ਚੋਰੀ ਚੋਰੀ ਬੁੱਢੜੀ ਜੀ।
ਹਾਂ।
ਅੰਤਰੇ ਸਟਿੰਗ ਪੀਣ ਡਈ।
ਹੁਣ ਬਹੁਤ ਬੁੱਢੀ ਹੈ।
ਹਾਂ।
ਅੰਤਰੇ ਸਟਿੰਗ ਪੀ
ਗਈ ਇੰਜ ਕਰਕੇ।
ਭੈਣਾ, ਮੈਨੂੰ ਤੇ ਹਾਸਾ ਆਉਂਦਾ। ਅਸੀਂ ਤੇ ਕਦੀ ਮੂੰਹ ਨੂੰ ਨੀ ਲਾ ਕੇ ਵੇਖੀ ਸਟਿੰਗ।
ਉਹ ਕੀ ਹੁੰਦੀ ਆ?
ਨੀ ਭੈਣਾ, ਤੇਰੀ ਤੇ ਨਹੁੰ ਵੰਨ ਸਵੰਨਾ ਲਿਮਕਾ ਪੀਂਦੀ ਆ, ਤੇ ਜੇ ਤੂੰ ਵੀ ਪੀਣ ਡੈ ਪਈ ਤੇ ਫੇਰ ਤੁਹਾਡਾ ਟੱਬਰ ਹੀ ਖਰਾਬ ਹੋ ਜਾਣਾ ਸਾਰਾ।
ਜੇ ਤੂੰ ਵੀ ਸਟਿੰਗ ਪੀਣ ਡੈ ਪਈ।
ਦਵਿੰਦਰ ਕੁਰੇ।
ਇਹ ਭੈਣਾਂ ਦਾ ਪ੍ਰੋਗਰਾਮ ਚੱਲਣ ਡਿਆ, ਭੈਣਾਂ ਦਾ।
ਚੰਗਾ ਭੈਣ ਜੀ, ਅਸੀਂ ਧੀ ਵਾਲੇ ਆ, ਸਾਡੇ ਸਿਰ ਨੀਵੇਂ ਆ।
ਆ ਚੋਖਾ ਕੀਤਾ। ਇੱਕ ਮਿੰਟ, ਆਂਟੀ ਨੇ ਜਿਹੜੀ ਗੱਲ ਕੀਤੀ ਨਾ, ਸਾਡੀ ਝੋਲੀ ਚ ਪਾ।
ਆਹੋ, ਮੈਂ ਆਖਿਆ ਵੀ ਭੈਣ ਜੀ
ਮੇਰਾ ਇਰਾਦਾ ਮੈਂ ਸੰਤਰੇ ਲਿਆਵਾਂ ਦੋ ਰਸੋਈ ਚੋਂ।
ਝੋਲੀ ਚ ਪਾ ਦਾ। ਪਤਾ ਕੀ ਗੱਲ, ਉਹ ਟਾਈਮ ਲੰਘ ਗਿਆ ਵਾ। ਜਾ ਹੁਣ ਸੰਤਰੇ ਲਿਆ ਤੇ ਨਾਲੇ ਖਾਈਏ ਆਪਾਂ ਸਾਰੇ ਜਾਣੇ। ਝੋਲੀ ਚ ਕਿਉਂ ਪਾਉਣੇ, ਮੈਨੂੰ ਕਿਹੜਾ ਸਗਨ ਲੱਗਣ ਲੱਗਾ ਹੈ ਨਾ।
ਲੈ ਪਾਉਣੇ।
ਫਲ ਪਾਉਣਾ ਝੋਲੀ ਚ।
ਹੁਣੇ ਦੇਣੀ ਤੇਰੀ ਸੰਤਰੇ।
ਨਹੀਂ, ਮੈਂ ਫੋਨਾਂ ਤੇ ਸੰਤਰੇ ਕਿੱਦਾਂ ਲੈ ਲੈਣੇ ਹਨਾ, ਇਹ ਥੋੜੀ ਗੱਲ ਵਾ। ਚੱਲ ਕੋਈ ਨਹੀਂ ਭੈਣਾ, ਤੂੰ ਪੁੱਤ ਵਾਲੀ, ਅਸੀਂ ਧੀ ਵਾਲੇ ਆ।
ਅਮਰੋ, ਖੁਸ਼ ਰਿਹਾ ਕਰ, ਖੁਸ਼ ਦਿਲ ਆ ਅਮਰੋ।
ਅਮਰੋ ਬਹੁਤ ਖੁਸ਼ ਦਿਲ ਵਾ ਕੇ।
ਇਹ ਇੱਕ ਗੱਲ ਦੱਸੋ ਮੈਨੂੰ, ਆਂਟੀ ਕਹਿੰਦੀ ਆ ਵੀ ਮੇਰੀ ਝੋਲੀ ਚ ਪਾ ਦੇ। ਹੁਣ ਜੇ ਆਂਟੀ ਨੇ ਸੰਤਰੇ ਕਿਹਾ, ਆਂਟੀ ਕਹਿੰਦੀ ਲਿਆ ਫਿਰ ਖਾ ਲੈਨੇ। ਹੁਣ ਮੈਂ ਤੇ ਆਂਟੀ ਫੋਨ ਚੋਂ ਕੱਢ ਕੇ ਤੇ ਇਸ ਟਾਈਮ ਤੇ ਭਾਈ ਤੇ ਮੈਂ ਖਿਲਾਰ ਕੇ ਨਹੀਂ ਬੈਠੀ।
ਆਵੇ ਤੇਰਾ ਪ੍ਰਾਹੁਣਾ ਬੈਠਾ, ਇਹਨੂੰ ਘਲਾ ਲੈਣ ਹਰਚੋਲ ਲੈ ਵੇ ਜਾ ਕੇ।
ਭੈਣਾ, ਸਿੱਧੀ ਗੱਲ ਦੱਸਾਂ, ਬਿੱਲ ਬੜਾ ਬਲਦਾ ਏ।
ਕਹਿ ਤੇ ਦਿੱਤਾ
ਬਿੱਲ ਬਲਦਾ, ਬਿੱਲ।
ਕਹਿ ਤੇ ਨਹੀਂ।
ਚਾਰਜ।
ਬਿੱਲ ਬਲਦਾ ਕਿ ਤੇਲ ਬਲਦਾ? ਪਰ ਬੈਟਰੀ ਤੇ ਸਕੂਟਰੀ ਭੈਣਾ, ਹਾਏ ਹਾਏ।
ਵੇਲਾ ਕੰਫਿਊਜ਼ਨ ਕਰ।
ਕੰਫਿਊਜ਼ਨ।
ਉਹਨੇ ਕਹਿ ਤੇ ਦਿੱਤਾ ਵਾ ਕਿ ਮੇਰਾ ਬੰਦਾ ਨੰਗ ਵਾ ਤੇ ਉਹਨੇ ਕਿੱਦਾਂ
ਨਹੀਂ, ਜੋ ਬੜਾ ਨਾ ਕੰਫਿਊਜ਼ਨ ਕਰ।
ਆਹੋ, ਵਾਕਿਆ ਸਹੀ ਗੱਲ ਮੇਰਾ ਨਹੀਂ ਪਈ। ਅਮਰੋ ਦੇ ਕੀ ਆਂਦੇ ਹੁੰਦੇ ਰੀਸਾਂ ਤੇ ਇਹਦੇ ਵਾਲ ਵਾਲ ਨਾਲ ਲੀਖਾਂ ਇਹਦੀਆਂ ਕੀ।
ਮੇਰੇ ਸਿਰ ਚ ਨਹੀਂ ਹੋਇਆ।
ਹੈਂ?
ਆ ਵੇਖ ਲੈ ਭਾਵੇਂ।
ਨਹੀਂ ਹੈਗੀਆਂ ਭੈਣਾ, ਆ ਜੂੜਾ ਖੋਲ ਤਾ ਇਹਨੇ। ਆ ਸਾਡੇ ਉੱਤੇ ਨਾ ਸੁੱਟ ਦੀ ਭੈਣਾ, ਢੱਕ ਲੈ ਸਿਰ ਆਪਣਾ।
ਹਾਏ ਜੀ, ਸੱਚੇ ਕਿਤੇ ਰੁੜ ਰੁੜ ਪੈਂਦੀਆਂ।
ਢੱਕ ਲੈ, ਢੱਕ ਲੈ ਸਿਰ।
ਮੇਰੇ ਨਾ ਵਾਲ ਸਿਲਕੀ ਸਿਲਕੀ ਵਾਲ, ਨਸਲ ਦੀ ਗੋਰੀ ਆ। ਇਹ 6 ਫੁੱਟ ਦੀ
ਇਹ 6 ਫੁੱਟ ਦੀ ਨਹੀਂ, ਇਹਨੇ
1.5 ਫੁੱਟ ਦੀ।
ਇਹ 6 ਫੁੱਟ ਦੀ ਨਹੀਂ, ਇਹ 4 ਫੁੱਟ ਦੀ ਮੁਟਿਆਰ ਨਸਲ ਦੀ ਪੋਰੀ ਆ।
ਨਹੀਂ, ਗਾਣਾ ਨਹੀਂ ਹੈਗਾ ਸਿਲਕੀ ਸਿਲਕੀ ਵਾਲ?
ਤੇ ਉਹ ਤੇਰੇ ਗਾਇਆ ਬੀਬੀ, ਤੈਨੂੰ ਵੀ ਤਤੜੀ ਲੱਗਦੀ, ਤੂੰ ਵੀ ਤਤੜੀਆਂ ਮਾਰਦੀ ਰਹਿੰਦੀ ਆ।
ਨਹੀਂ ਤਾਂ ਤੋਰ ਤੋਂ ਵੀ ਆਂਦੇ ਨਾ ਤੇਰੀ ਹਿਰਨੀ ਵਰਗੀ ਚਾਲ ਤੇਰੇ।
ਆਂਟੀ, ਮੇਰੀ ਹਿਰਨੀ ਵਰਗੀ ਨਹੀਂ ਹੂੰ।
ਹਾਂ।
ਸ਼ੇਰਨੀ।
ਮੇਰੀ ਨਾ ਨਾ, ਸ਼ੇਰਨੀ ਵਰਗੀ ਨਹੀਂ।
ਹਾਂ, ਤੇ ਖੁਰਕ ਪਈ ਆ ਤੇਰੀ, ਪੋਂਚਾ ਠਾਂਹ ਕਰੀ ਜਾਨੀ, ਕਦੀ ਤਾਂਹ ਕਰੀ ਜਾਨੀ ਆ।
ਮੇਰੀ ਮੋਰਨੀ ਵਰਗੀ ਆ।
ਮੋਰ ਹੈ ਹੀ ਮੋਰਨੀ ਆ ਤੇ।
ਨਹੀਂ ਨਹੀਂ, ਮੋਰਨੀ ਛੱਡ, ਮੈਂ ਜਿਹੜੀ ਗੱਲ ਕਰਨੀ ਤੇਰੀ ਹੱਸ ਹੱਸ ਵੱਖੀਆਂ ਟੁੱਟ ਜਾਣੀਆਂ।
ਹਾਂ, ਵੱਖੀਆਂ ਤੁੜਾ ਮੇਰੀਆਂ, ਸੁਣਾ ਸਹੀ ਗੱਲ ਵਾ।
ਆਫਰੇ ਗਿੱਦੜ ਦੀ।
ਆਫਰਿਆ ਗਿੱਦੜ ਵੇਖਿਆ ਵੀ ਆ?
ਆਫਰੇ ਗਿੱਦੜ।
ਆਫਰਿਆ ਗਿੱਦੜ ਵਰਗੀ ਆ।
ਕਦੀ ਗਿੱਦੜ ਵੇਖਿਆ ਵੀ ਆ ਗਿੱਦੜ?
ਉਹ ਕਿੱਦਾਂ ਦਾ ਹੁੰਦਾ?
ਨਹੀਂ, ਐਵੇਂ ਆਂਟੀ ਮੈਨੂੰ ਮੋਰਾਂ ਨਾਲ ਲਾਉਣੇ, ਕਿੱਥੇ ਮੋਰ ਤੇ ਕਿੱਥੇ ਮੈਂ।
ਅਮਰੋ ਤੇ ਮੋਰ ਰਲਦਾ ਵਾ ਨਾ ਨਾਂ।
ਤੂੰ ਤੇ ਮੇਰਾ ਦਿਲ ਤੂੰ।
ਹਾਂ।
ਨੀ ਜਾ ਨੀ ਭੈਣਾ, ਤੂੰ ਮੋਰਾਂ ਨਾਲੋਂ ਘੱਟ ਵਾ?
ਨੀ ਭੈਣਾ, ਮੈਂ ਮੋਰਨੀ ਨੀ, ਮੇਰੇ ਏਡੇ ਏਡੇ ਪੈਰ।
ਕਿੱਥੇ ਜਾ ਨੀ ਭੈਣਾ, ਆਵੇ ਸਾਡੇ ਜਿੱਡੇ ਹੀ ਆ, ਵੇਖਾਂ।
ਏਡੇ ਏਡੇ ਮੇਰੇ ਹੱਥ।
ਸਾਡੇ ਜਿੱਡੇ ਆ।
ਤੈਨੂੰ ਮੈਂ ਵੀ ਵੇਖਾਂ, ਪੂਰੇ ਆ।
ਆਵੇ ਕਿੱਡੇ ਮੇਰੇ ਹੱਥ।
ਆਵੇ, ਆਵੇ ਪੂਰੇ ਆ, ਪੂਰੇ ਆ।
ਆਵੇ।
ਗਲਤ ਫਹਿਮੀ।
ਇੱਧਰ ਵੇਖ, ਇੱਥੋਂ ਵੇਖ।
ਇਹ ਗਲਤ ਫਹਿਮੀ।
ਨਹੀਂ ਯਾਰ, ਮੇਰੇ ਛੋਟੇ ਆ।
ਆਵੇ ਤੂੰ ਸਾਡੇ ਜਿੱਡੀ ਆ।
ਆਵੇ, ਸਾਡੇ ਨਾਲੋਂ ਵੀ ਵੱਡੇ।
ਬਸ ਮੇਰੇ ਨਹੁੰ ਵੱਡੇ ਥੋੜੇ ਜਿਹੇ, ਓਦਾਂ ਸਾਡੇ ਜਿੱਡੀ ਆ।
ਲਿਆ ਮੇਰੇ ਨਾਲ ਵਿਖਾ।
ਮੈਂ ਸੱਚ ਕਵਾਂ ਨਾ।
ਮੈਂ ਨੀ, ਮੇਰੇ ਨਾਲ ਵੱਡੀਆਂ ਉਂਗਲਾਂ ਇਹਦੀਆਂ।
ਮੈਂ ਸੱਚ ਕਵਾਂ ਨਾ ਯਾਰ, ਇਹੋ ਜਿਹਾ ਜਿੰਨਾ ਪਰਿਵਾਰ ਹੈ ਨਾ ਸਾਡਾ, ਜਿੰਨਾ ਚਲੋ ਇੰਨਾ ਕੁ ਪਰਿਵਾਰ ਸਾਡਾ ਜ਼ਰੂਰ ਹੋਣਾ ਚਾਹੀਦਾ ਵਾ।
ਇੰਨਾ ਨਾ ਦਿਲ ਥੋੜਾ ਕਰਿਆ ਕਰ।
ਹਾਂ।
ਕਿਉਂਕਿ ਨਾ ਇਹਨਾਂ ਨੇ ਮੈਨੂੰ, ਮਤਲਬ ਕਿ ਜਦੋਂ ਦੀ ਮੈਂ YouTube 'ਚ ਆਈ ਹਾਂ ਨਾ, ਮੈਨੂੰ ਕਦੇ ਇਹ ਮਾਣ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੇਰੀ ਹਾਈਟ ਛੋਟੀ ਹੈ।
ਹਾਂ। ਨਾ, ਨਾ।
ਮੈਨੂੰ ਇਹ ਮਾਣ ਮਿਲਦਾ ਕਿ ਮੈਂ ਇਹਨਾਂ ਜਿੱਡੀ।
ਜਿੱਡੀ ਆ। ਹਾਂ, ਬਹੁਤ ਪਿਆਰੀ ਲੱਗਦੀ ਆ।
ਸਾਡੇ ਤੋਂ ਵੀ ਵੱਡੀਆਂ ਵੇ।
ਨਹੀਂ ਅਮਰਜੀਤ, ਭਾਵੇਂ ਜਿੱਦਾਂ ਮਰਜ਼ੀ ਮਜ਼ਾਕ ਚਲੋ ਹਾਸੇ ਹਾਸੇ ਚ ਕਈ ਗੱਲਾਂ ਕਰਦੇ ਆ, ਪਰ ਆਪਾਂ ਤੈਨੂੰ ਦਿਲੋਂ ਨਹੀਂ ਕਹਿੰਦੇ ਤੇਰੀ ਹਾਈਟ ਛੋਟੀ, ਕਸਮ ਵਾਲੀ ਗੱਲ।
ਸਹੀ ਗੱਲ
ਰੱਬ ਦੇ ਬਣਾਏ ਬੰਦੇ
ਇਹ ਕੋਈ ਮਾਣ ਨਹੀਂ ਹੁੰਦਾ।
ਸਹੀ ਗੱਲ ਹੈ ਯਾਰ।
ਆਖਣਾ ਚਾਹੀਦਾ ਵੀ ਨਹੀਂ।
ਦੋਸਤ, ਫਰੈਂਡ।
ਅਮਰੋ, ਰੱਬ ਦੇ ਬਣਾਏ ਬੰਦੇ ਆ, ਠੀਕ ਆ?
ਉਹ ਨਹੀਂ ਆਖਣਾ ਚਾਹੀਦਾ।
ਆਪਣੇ ਆਪਣੇ ਕਰਮਾਂ ਦਾ ਹੀ ਭੋਗ।
ਪਤਾ ਕੀ ਆ, ਇਹ ਕੋਈ ਮਾਣ ਨਹੀਂ ਹੈਗਾ। ਪਤਾ ਨਹੀਂ ਕੱਲ ਨੂੰ ਆਪਣੇ ਨਾਲ ਕੀ ਕੁਛ ਹੋਣਾ, ਹਨਾ।
ਇੱਧਰ ਹੋ ਰਹੀ ਸਿਲਕੀ ਸਿਲਕੀ।
ਚਿੱਟੇ ਦਾ ਸੀਨ ਜੋ ਹੋਣਾ ਵਾ।
ਹੋ ਗਿਆ ਸਾਡਾ।
ਮੇਰਾ ਰਹਿੰਦਾ ਜੀ।
ਅੱਛਾ, ਤੁਹਾਡਾ ਰਹਿੰਦਾ।
ਲੈਣ ਜਾਣਾ ਇਹਨੇ ਚਿੱਟਾ, ਮੈਂ ਦੇਣਾ ਨਹੀਂ। ਚੱਲ ਪੈਸੇ ਲਿਆਓ ਪਹਿਲਾਂ।
ਤੂੰ ਕਹੀ ਵੀ ਆ ਫੋਨ ਦੇ ਜਾ।
ਤੇ ਚਿੱਟਾ ਲੈ ਜਾ।
ਲੈ ਜਾ, ਚਿੱਟਾ ਲੈ ਜਾ, ਫੋਨ ਲੈ ਜਾ।
ਚਿੱਟਾ ਲੈ ਜਾ।
ਤੇਰੇ ਅਗਲੇ ਵੀ ਪੈਸੇ ਰਹਿੰਦੇ ਆ।
ਹੈਂ?
ਤੇਰੇ ਅਗਲੇ ਵੀ ਰਹਿੰਦੇ ਆ।
ਆਹੋ।
ਆ ਤੇਰੇ ਅਗਲੇ ਵੀ ਰਹਿੰਦੇ।
ਅਗਲੇ ਵੀ ਪਹਿਲੇ ਰਹਿੰਦੇ।
ਤੂੰ ਹਰ ਵਾਰੀ
ਟੌਪਸ ਪਾਇਆ ਤਾਂ ਟੌਪਸ ਵੀ ਲਾਹ ਕੇ
ਤੂੰ ਹਰ ਵਾਰੀ ਕਿਹਾ, ਤੂੰ ਆਖੀ ਤੂੰ ਹਰ ਵਾਰੀ ਪੱਤਾ ਮਾਰ ਕੇ ਪੈਸੇ ਲੈ ਜਾਂਦੀ ਮੇਰੇ ਕੋਲ, ਤੇ ਮੈਂ ਵੀ ਅਗਾੜੀ ਹਿਸਾਬ ਦੇਣਾ।
ਮੇਰੇ ਕੋਲ ਨਹੀਂ ਲੈਣ ਆਉਣਾ, ਭੈਣ ਕੋਲ ਲੈਣ ਆਉਣਾ।
ਉਹ ਜਿੰਨੇ ਵੀ ਵੇਚਣਾ ਵਾ, ਉਹਦੀ ਗੱਲ ਵਾ। ਇਹਨੇ ਤੇ ਬਥੇਰੀਆਂ ਕਰ ਲੈਣੀਆਂ, ਸਾਨੂੰ ਕਹਿਣ ਦੀ ਦੱਸਣ ਦੀ ਲੋੜ ਹੀ ਨਹੀਂ ਆ।
ਬਾਕੀ
ਆਂਟੀ ਵੀ 4 ਸਾਲ ਤੋਂ YouTube ਤੇ ਆ।
ਹਾਂਜੀ।
ਬਾਕੀ ਚਲੋ, ਜਿੱਦਾਂ ਦਾ ਵੀ ਸਾਡਾ ਵਲੌਗ ਲੱਗਦਾ ਵਾ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਚਾਹੇ ਸਿਆਲ ਆ ਗਿਆ ਵਾ, ਚਾਹੇ ਗਰਮੀ ਆ ਗਈ, ਚਾਹੇ ਠੰਡ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਪਲੀਜ਼ ਵੇਖਣਾ ਨਾ ਭੁੱਲਿਆ ਕਰੋ।
3 ਸਾਲ ਤੋਂ YouTube ਲਾਈਕ, ਕਮੈਂਟ ਜ਼ਰੂਰ
ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਇਹਦੇ ਨਾਲ ਸਾਡਾ ਵੀ ਮਾਣ ਵੱਧਦਾ ਵਾ ਤੇ ਅਸੀਂ YouTube ਤੇ ਆਈਏ, ਆਈਏ, ਆਈਏ।
ਆਈਏ ਤੇ ਜਾਈਏ।
ਤੇ ਧਮਾਲ ਮਚਾਈਏ।
ਸ਼ਦਾ ਕੁੱਟ ਕੇ ਪੂਰਾ।
ਸ਼ਦਾ ਅਸੀਂ ਪੂਰਾ ਕੁੱਟ ਲੈਂਦੇ, ਸ਼ਦਾ ਵੱਲੋਂ ਕੋਈ ਗੱਲ ਨਹੀਂ ਆ।
ਸੱਚੀ ਓਦਾਂ ਇਦਾਂ ਹੀ ਹੁੰਦਾ, ਅਸੀਂ ਬਹੁਤ ਰੌਲਾ ਪਾਉਂਦੇ ਆ। ਵੇ ਕਈ ਹੋਰ ਵੀ ਵਲੌਗ ਹੁੰਦੇ ਆ ਨਾ, ਬੜਾ ਸੋਹਣਾ ਲੋਕੀ ਬੋਲਦੇ ਆ।
ਆਂਟੀ ਤੇ ਖਾ ਪੀ ਕੇ ਆਏ ਵਿਆਹ ਤੋਂ। ਆਪਾਂ ਚੱਲੀਏ ਤੇ ਚਾਹ ਪੀਏ।
ਵਿਆਹ ਖਾ ਕੇ ਆਈ, ਬੜਾ ਕੁਛ ਖਾ ਕੇ ਆਈ ਵਿਆਹ ਤੋਂ।
ਚਾਹ ਪੀਏ, ਅੱਖਾਂ ਸੁਰਮਾ ਵੇ, ਹੱਡੀ ਦਾ ਧਾਰੀਆਂ
ਪਹਿਲਾਂ ਮੇਰੀ ਇੱਕ ਮਿੰਟ।
ਸੁਰਮਾ ਤਾਂ ਵੈਸੇ ਹੀ ਪਾਉਂਦੇ ਆ।
ਗਿਆ ਹੁਣ ਤੇ ਹੈ।
ਨਿਕਲ ਗਿਆ।
ਮੇਰੀ ਗੱਲ ਸੁਣੋ।
ਹੁਣ ਤੇ ਗਿੱਡ ਬਣ ਗਈ।
ਬੜੇ ਪਤੇ ਦੀ ਗੱਲ ਆ। ਮੇਰੀ ਗੱਲ ਸੁਣੋ, ਹੁਣ ਤੁਸੀਂ ਆਪਾਂ ਚਵਾਂ ਜਣੇ ਬੈਠੇ। ਹੁਣ ਮੈਨੂੰ ਇਹ ਦੱਸੋ ਕਿ ਆਪਾਂ ਜਿਹੜਾ ਰੌਲਾ ਪਾਉਂਦੇ ਆ, ਆਪਾਂ ਬਿਨਾਂ ਵਜ੍ਹਾ ਤੋਂ ਰੌਲਾ
ਹਾਂਜੀ।
ਦਿਨ ਵੇਲਾ ਤੁਸੀਂ ਪਾਉਣੇ ਕੀ, ਸ਼ਦਾਈ ਕੁੱਟਣ ਡਏ ਆਪਾਂ।
ਨਹੀਂ ਨਹੀਂ, ਜਿਹੜਾ ਵੀਡੀਓ ਦੇ ਵਿੱਚ ਰੌਲਾ ਵਾ, ਚਾਹੇ ਕੋਈ ਵੀ ਗੱਲ ਆ।
ਨਹੀਂ ਨਹੀਂ, ਆ ਹੁਣ ਦੀ ਗੱਲ ਕਰਦੀ।
ਹੁਣ ਦੀ ਗੱਲ ਨਹੀਂ, ਮੈਂ ਵੀਡੀਓ ਦੀ ਗੱਲ।
ਅੱਛਾ, ਤੁਸੀਂ ਵੀਡੀਓ ਦੀ ਗੱਲ ਕਰਦੇ। ਹਾਂ, ਵੀਡੀਓ ਤੇ ਬੜੀ ਔਖੀ।
ਕਿਹਾ ਵਾ, ਸਮਝ ਲਓ।
ਹਾਂ।
ਕਿਹਾ ਨਾ, ਉਹ ਰਹਿਣ ਦੇ।
ਰਹਿਣ ਦੇ, ਇਹ ਗੱਲ ਬਾਅਦ ਚ ਹੋ ਜੂਗੀ।
ਹਨਾ, ਤੇ ਆਪਾਂ ਮਤਲਬ ਵੀ ਵੀਡੀਓ ਬਣਾਉਂਦੇ ਆ। ਆਪਾਂ ਤੇ ਜਿਹੜਾ ਸਮਾਜ ਦੇ ਵਿੱਚ ਵਿਚਰਨੀਆਂ ਗੱਲਾਂ ਹੁੰਦੀਆਂ ਜਿਹੜੀਆਂ, ਆਪਾਂ ਤੇ ਉਹ ਤੇ ਵੀਡੀਓ ਬਣਾਉਂਦੇ ਆ।
ਹਾਂਜੀ।
ਪਾਪਾ ਥੱਕ ਗਿਆ ਸਾਡਾ ਵੀਡੀਓ ਬਣਾ ਬਣਾ ਕੇ।
ਹਨਾ, ਉਹ ਤੇ ਬਣਾਉਂਦੇ ਆ ਨਾ। ਤੇ ਕਈ ਲੋਕੀ ਇਹ ਕਹਿੰਦੇ ਬਕਵਾਸ ਕਰਦੇ ਆ, ਭੌਂਕਦੇ ਰਹਿੰਦੇ ਆ, ਵਿਹਲੇ ਲੋਕ ਆ, ਕੰਮ ਨਹੀਂ ਇਹਨਾਂ ਨੂੰ ਕਾਰ ਨਹੀਂ ਆ, ਘਰ ਦੇ ਇਹਨਾਂ ਦੇ ਡੱਕਦੇ ਨਹੀਂ ਆ।
ਮੈਨੂੰ ਕਹਿੰਦੇ ਨਹੁੰਆਂ ਨਾਲ ਵੀ ਇਦਾਂ ਹੀ ਕਰਦੀ ਹੋਣੀ ਆ ਆਂਟੀ, ਪਹਿਲਾਂ ਸ਼ੁਰੂ ਤੋਂ ਹੀ ਇਦਾਂ ਵਾ। ਹੁਣ ਮੇਰਾ ਇਦਾਂ ਦਾ ਅਭਿਆਸ ਬਣ ਗਿਆ, ਮੇਰਾ ਪੋਜ਼ਿਟਿਵ ਸੀਨ ਕਰਨ ਨੂੰ ਜੀ ਨਹੀਂ ਕਰਦਾ। ਚਲੋ ਮੈਂ ਸੀਨ ਕਰਦੀ, ਨੈਗੇਟਿਵ ਸੀਨ ਹੁੰਦਾ ਵਾ।
ਸਭ ਤੋਂ ਪਹਿਲੀ ਗੱਲ ਮੇਰੀ ਸੁਣੋ, ਆਂਟੀ ਦਾ ਸੁਭਾਅ ਇੰਨਾ ਚੰਗਾ ਨਾ, ਮੈਂ ਪਰਖ ਲਿਆ।
ਨੀ ਭੈਣਾ, ਮੂੰਹ ਤੇ ਨਾ ਇਦਾਂ ਸੋਭਾ ਕਰ।
ਬਹੁਤ ਹੀ ਵਧੀਆ। ਮੈਨੂੰ ਨਹੀਂ ਲੱਗਦਾ ਹੋਊਗਾ ਕਿ ਜਿਹੜੇ ਹਿਸਾਬ ਨਾਲ ਆਂਟੀ ਆਪਣੇ ਇੱਥੇ ਆਣ ਕੇ ਬੱਚਿਆਂ ਦੀ ਕੇਅਰ ਕਰਦੇ, ਆਪਣੀ ਨੂੰਹਾਂ ਦਾ ਬਾਰ-ਬਾਰ ਉਹਨਾਂ ਦਾ ਫੋਨ ਆਉਂਦਾ, ਨੂੰਹਾਂ ਨਾਲ ਗੱਲਬਾਤ ਕਰਨ ਦਾ ਵੀ ਢੰਗ ਤਰੀਕਾ ਆਂਟੀ ਦਾ ਬਹੁਤ ਹੀ ਅਲੱਗ ਵਾ। ਅਜੇ ਸਾਡੀਆਂ ਕਿਸੇ ਟਾਈਮ ਮਾਵਾਂ ਵੀ ਕਾਹਲੀਆਂ ਪੈ ਜਾਂਦੀਆਂ ਹੋਣਗੀਆਂ, ਪਰ ਮੈਨੂੰ ਨਹੀਂ ਲੱਗਦਾ ਹੋਊਗਾ ਵੀ ਆਂਟੀ ਕਾਹਲੀ ਪੈਂਦੀ।
ਨਹੀਂ ਪੈਂਦੀ।
Thank you, ਧੰਨਵਾਦ ਤੁਹਾਡਾ।
ਤੇ ਮੇਰੀ ਮੰਮੀ ਦੇ ਸੇਮ ਟੂ ਸੇਮ ਸ਼ਕਲ ਵਰਗੇ ਵੀ ਆ।
ਅੱਛਾ ਜੀ।
ਤੇ ਮੇਰੀ ਮੰਮੀ ਵੀ ਆ।
ਅੱਛਾ ਜੀ, ਧੰਨਵਾਦ, ਬਹੁਤ ਸੋਹਣੀ ਮੇਰੀ।
ਚਲੋ ਹੁਣ ਮੇਰੀ ਗੱਲ ਦਾ ਜਵਾਬ ਦੇ ਲਓ।
ਗੱਲ ਸੁਣ।
ਬਾਬੇ ਨੇ ਦੇ ਦਿੱਤੀ ਸਬੂਤੀ।
ਮੰਮੀ ਆ ਤੇ ਅਸੀਂ ਕਿੱਥੇ ਜਾਣਾ ਵਾ?
ਤੇਰੀ ਮੰਮੀ ਆ।
ਚੱਲ ਠੀਕ ਆ।
ਹਾਂ, ਤੇਰੀ ਮੰਮੀ ਆ।
ਤੂੰ ਉਹਦਾ ਆਈ ਮੇਰੇ ਨਾਲ ਪਹਿਲਾਂ ਵਾ।
ਆਹੋ।
ਤੇ ਦੂਜੀ ਗੱਲ
ਮਿਲਣ ਪਹਿਲਾਂ ਆ।
ਨਹੀਂ, ਨਹੀਂ ਆਏ।
ਮਾਂ ਤੇ ਉਹਦੀ ਬਣ ਗਈ, ਚੱਲ ਕੋਈ
ਮੇਰੇ ਮੰਮੀ ਦਾ।
ਜੋਤੀ ਨੇ ਕਰ ਲਿਆ ਗੁੱਸਾ ਵੀ ਤੂੰ ਮਾਂ ਉਹਦੀ ਬਣ ਗਈ ਆ। ਚੱਲ ਮੇਰੀਆਂ ਦੋ ਕੁੜੀਆਂ ਸਹੀ ਪੁੱਤ।
ਦੋ ਨਹੀਂ, ਫਿਰ ਤੀਜੀ ਕਿੱਧਰ ਗਈ? ਲੈ ਆਂਟੀ, ਆਂਟੀ ਦੋਗਲੀ।
ਦੋਗਲੀ ਨਹੀਂ ਆ।
ਹਾਂ, ਚੱਲ ਕੋਈ ਨਹੀਂ, ਮੈਨੂੰ ਗੱਲ ਸੁਣ, ਸੁਣ ਮੇਰੀ, ਮੈਨੂੰ ਕੋਈ
ਮੈਂ ਨੀ ਆਂਟੀ, ਤੂੰ ਦੋਗਲੀ ਵਾ।
ਉਰੇ ਆ ਮੇਰੇ ਉਰੇ ਆ ਮੇਰੇ ਪੁੱਤ।
ਮੈਂ ਨੀ।
ਚੁੱਕ ਲੈ, ਚੁੱਕ ਲੈ, ਕੁਛੜ ਚੁੱਕ, ਕੁਛੜ ਚੁੱਕ ਤੂੰ।
ਆ ਵੇਖ ਲੋ।
ਚੱਲ ਚੁੱਕ ਦਵਿੰਦਰ।
ਮੇਰੀਆਂ ਹੋ ਗਈਆਂ ਵਾ ਤਿੰਨ ਧੀਆਂ ਤੇ ਖਰਚਾ ਮੈਨੂੰ ਕੋਈ ਨਹੀਂ ਪੈਣਾ, ਤਿੰਨੇ ਮੇਰੀਆਂ ਵਿਆਹੀਆਂ ਵਾ।
ਆਂਟੀ, ਅਮਰੋ, ਮੇਰੀ ਗੱਲ ਸੁਣ। ਆਂਟੀ ਨੇ ਪਾਇਆ ਵਲੌਗ ਚੌਲਾਂ ਦਾ। ਆਂਟੀ ਦੇ ਭਰੇ ਚੌਲ ਕਰਕੇ ਹੁਣ ਕੁੜੀਆਂ ਬੜੀਆਂ ਬੰਨੀਆਂ।
ਹਾਂ, ਚੌਲ ਬੜੇ, ਆ ਜਾਓ, ਆਈ ਜਾਓ ਤੇ ਲਈ ਜਾਓ। ਕੋਈ ਜਣਾ ਮੈਨੂੰ ਕਹਿੰਦਾ ਸੀ, ਆਂਟੀ ਸਾਨੂੰ ਵੀ ਚੌਲ ਦੇ ਦਿਓ। ਮੈਂ ਕਿਹਾ ਨਾਲੇ ਲੈ ਜਾਓ, ਨਾਲੇ ਮੈਨੂੰ ਮਿਲ ਜਾਓ ਆਣ ਕੇ, ਹਨਾ, ਸਾਨੂੰ ਮਿਲ ਜਾਓ।
ਨਹੀਂ ਨਹੀਂ, ਸਾਨੂੰ ਚਾਅ ਵਾ, ਕੋਈ ਨਹੀਂ, ਜਿਹੜਾ ਵੀ ਆਊਗਾ ਆਵੇ, ਮਿਲੇ ਗਿਲੇ, ਕੋਈ ਨਹੀਂ, ਲੈ ਜਾਓ ਚੌਲ। ਚੌਲਾਂ ਦੀ ਕਿਹੜੀ ਗੱਲ ਆ?
ਮੇਰਾ ਪੁੱਤ ਬੜਾ ਬੀਬਾ ਇਧਰੋਂ ਦੀ।
ਕੁਛੜ ਚੁੱਕ, ਕੁਛੜ।
ਨਹੀਂ ਨਹੀਂ ਨਹੀਂ, ਮੇਰੀ ਧੀ ਬੜੀ।
ਕੁਛੜ ਮੈਂ।
ਨਹੀਂ।
ਤੇਰੀ ਬੀਬੀ ਆ, ਬੀਬੀ ਆ, ਗੱਲ ਗਲਤ ਵਾ।
ਹੁਣ ਮੈਂ ਇਹਦੀ ਜਾਂਦੀ ਆ ਹੁਣ ਮੈਂ।
ਮੈਂ ਚੱਲੀ ਆਪਣੇ ਸੋਹਰੇ।
ਜਾ ਦਫਾ ਹੋ। ਹਾਏ ਮੈਂ ਤੇਰੀ ਰੁੱਸ ਗਈ ਵਿਚਾਰੀ, ਨਾਜ਼ੁਕ ਜਿਹੀ ਵਿਚਾਰੀ ਮੇਰੀ ਰੁੱਸ ਗਈ।
ਜਾ ਦਫਾ ਹੋ।
ਆਹੋ, ਜਿਹੜਾ ਸਤਾਊਗਾ ਫਿਰ ਉਹਨੂੰ ਗਾਲਾਂ ਹੀ ਪੈਣੀਆਂ।
ਇੱਧਰ ਸੰਦੀਪ ਦੀ ਬੜੀ ਹੋ ਗਈ।
ਸੰਦੀਪ ਦੀਦੀ ਬਹੁਤ, ਨਾ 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 ਰੋ।
ਸੰਦੀਪ ਨਹੀਂ ਆ, ਸੰਦੀਪ ਨਹੀਂ।
ਸੋਨੀਆ ਵਾ।
ਸੋਨੀਆ, ਮੈਨੂੰ ਲੱਗਾ ਸੰਦੀਪ ਆ।
ਸੱਸੇ ਦਾ ਹੀ ਆ।
ਸੋਨੀਆ ਦੀ ਕੋਈ ਨੀ, ਨਾ ਰੋ।
ਜਦੋਂ ਮੈਂ ਬੀਬੀ ਮੰਨ ਲਈ ਆ।
ਮੇਰੀ ਬੀਬੀ ਆ, ਜੋ ਮਰਜ਼ੀ ਆ।
ਰਾਜੀ ਰਾਜੀ ਰਹੋ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ।
ਵਧੀਆ ਗੱਲ ਹੈ।
ਨਹੀਂ।
ਦੂਜੀ ਗੱਲ ਮੈਂ ਜਿਹੜੀ ਗੱਲ ਕੀਤੀ, ਮੇਰੀ ਗੱਲ
ਨਹੀਂ, ਦੂਜੀ ਗੱਲ ਅਮਰੋ ਦੀ ਦਾ ਲੱਗਾ, ਮੈਂ ਜਵਾਬ ਦੇਣ ਲੱਗਾ ਵਾਂ। ਤੇ ਦੂਜੀ ਗੱਲ ਅਮਰੋ ਦੀ ਕਹਿੰਦੀ ਆ ਵੀ ਲੋਕੀ ਕਹਿੰਦੇ ਹਨਾ ਕੁੱਤੇ ਭੌਂਕਦੇ ਆ ਵੀ ਭੌਂਕਦੇ। ਅਕਸਰ ਪਹਿਲਾਂ ਵੇਖੋ ਵੀ ਉਹ ਸਾਨੂੰ ਪਹਿਲਾਂ ਸਾਰਾ ਕੁਝ ਵੀਡੀਓ 'ਚ ਵੇਖਦੇ ਆ, ਟਾਈਮ ਕੱਢ ਕੇ ਵੇਖ ਕੇ ਫੇਰ ਹੀ ਸਾਨੂੰ ਕਹਿੰਦੇ ਆ, ਹਨਾ। ਸ਼ੁਕਰ ਹੈ ਤੁਹਾਡਾ ਟਾਈਮ ਵੇਖ ਕੇ ਤੁਸੀਂ ਜੋ ਵੀ ਬੋਲਦੇ ਬੋਲਦੇ ਤੇ ਹੈ ਨਾ।
ਹਾਂ, ਚੱਲ।
ਪਰ ਚਲੋ ਇਹ ਵੀ ਇੱਕ
ਚਲੋ ਜੇ ਅਸੀਂ ਮਾੜਾ ਬੋਲਦੇ ਆ, ਮਾੜਾ ਬੋਲਦੇ, ਸਾਨੂੰ ਮਾਫੀ ਦੇ ਦੇਣ ਭੈਣ ਭਰਾ ਸਾਰੇ, ਹਨਾ।
ਹਾਂ। ਅਸੀਂ ਸਿਰਫ ਕਿਸੇ ਦਾ ਦਿਲ ਨਹੀਂ ਦਿਖਾਉਂਦੇ, ਅਸੀਂ ਸਿਰਫ ਦੁਨੀਆ ਨੂੰ ਦਿਖਾਉਂਦੇ ਆ ਵੀ ਦੁਨੀਆ ਦੇ ਵਿੱਚ ਜਿਹੜਾ ਜਿੰਨੇ ਵੀ ਘਰ ਵਾ ਨਾ, ਹਾਂ, ਅਲੱਗ-ਅਲੱਗ ਤਰ੍ਹਾਂ ਦੇ ਆ, ਉਹਦੇ ਚ ਚੰਗੇ ਇਨਸਾਨ ਵੀ ਵਸਦੇ ਆ ਤੇ
ਜੋ ਸਮਾਜ ਦੇ ਵਿੱਚ
ਬਾਕੀ ਸਿਹਰਾ ਸਾਰਾ ਇਹਨਾਂ ਦੇ ਆ, ਮਨਪ੍ਰੀਤ, ਰਘਬੀਰ ਹੋਣਾਂ ਦੇ, ਬਲਜੀਤ ਹੋਣਾਂ ਦੇ ਤੇ ਮਨਜੋਤ ਹੋਣਾਂ ਦੇ ਸਿਰ ਨੂੰ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ।
ਮਾੜੇ ਵੀ। ਜਿੱਦਾਂ ਸਾਨੂੰ acting ਦਿੰਦੇ ਆ।
ਆਪਾਂ ਕੌਣ ਹੁੰਦੇ ਹਨਾ ਇਦਾਂ ਦੇ ਬਾਹੀ ਤੇ ਬਿਲਕੁਲ।
ਲਿਆਂਦਾ ਵਾ। ਅਸੀਂ ਤੇ ਐਵੇਂ ਆਖੀਏ ਵੀ ਗਲੀਆਂ ਵਿੱਚ ਰੁਲਦੇ ਕੱਖ ਹੀ।
ਹਾਂ।
ਕੁਝ ਸਾਨੂੰ ਬਾਬਾ ਦੀਪ ਸਿੰਘ ਮਿਲਾਉਣ ਵਾਲਾ ਤੇ ਕੁਝ ਸਾਨੂੰ ਇਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਜਿਨ੍ਹਾਂ ਨੇ ਸਾਨੂੰ ਵੀਡੀਓ ਵਿੱਚ ਲਿਆ।
ਬਾਕੀ ਡਾਇਰੈਕਟਰ ਸਾਹਿਬ। ਲਿਆ।
ਜਿੱਦਾਂ ਦੇ ਐਕਟਰ ਐਕਟਿੰਗ ਦਿੰਦੇ ਆ ਕਰਨ ਵਾਸਤੇ, ਫਿਰ ਉਦਾਂ ਦੀ ਹੀ ਕਰਨੀ
ਕਰਨੀ ਪੈਂਦੀ ਆ। ਉਦਾਂ ਆਪਾਂ ਤੈਨੂੰ ਕਿਹੜੇ ਜਾਣਦੇ ਸੀ, ਤੈਨੂੰ ਕਿਹੜੇ ਜਾਣਦੇ ਸੀ ਅਮਰਜੀਤ, ਤੈਨੂੰ ਕਿਹੜੇ ਜਾਣਦੇ ਸੀ? ਉਹ ਬਾਬੇ ਨੇ ਮਿਲਾਇਆ ਨਾ ਸਾਨੂੰ।
ਪਰ ਆਂਟੀ, ਵਿੱਚ ਵਿੱਚ ਰਿਸ਼ਤੇਦਾਰੀਆਂ ਬੜੀਆਂ ਤੇ।
ਉਦਾਂ ਤੇ ਹੈਗੀਆਂ ਵਾ, ਜਦੋਂ ਆਪਾਂ ਕਿਸੇ ਨਾਲ ਮਿਲਦੇ ਨਾ।
ਬਸ ਕਰੋ ਹੁਣ, ਭੁੱਖ ਲੱਗੀ ਮੈਨੂੰ ਹੁਣ।
ਬੜੀਆਂ ਰਿਸ਼ਤੇਦਾਰੀਆਂ ਨੇ।
ਚਾਹ
ਕਹਿਣਾ।
ਨਹੀਂ, ਇੰਨੀ ਲੇਟ।
ਨਹੀਂ, ਆ ਬੀਬੀ ਨੇ ਤੇ ਆਪ ਵਿਆਹ ਖਾ ਕੇ ਆਈ ਬੀਬੀ ਨੇ।
ਤੇ ਤੂੰ ਰੋਈ ਜਾ।
ਤੂੰ ਕਿਹਾ ਮੇਰੇ ਮੂੰਹ 'ਚ ਰਸਗੁੱਲਾ ਨਾ ਗਿਆ।
ਤੈਨੂੰ ਮੈਂ ਕਿਹਾ ਸੀ ਤੂੰ ਵੀ ਆ ਜਾ, ਮੈਂ ਕਿਹਾ ਸੀ ਨਾ ਤੈਨੂੰ ਜਦੋਂ ਇਹਨੂੰ ਫੋਨ ਕੀਤਾ ਨਾ, ਮੈਂ ਕਿਹਾ ਮੈਂ ਵਿਆਹ 'ਚ ਵਾਂ, ਤੂੰ ਵੀ ਆ ਜਾ।
ਇੱਧਰ ਨੂੰ ਆ ਗਈ, ਇੰਨਾ ਸ਼ੁਕਰ ਕਰੋ ਆਪਣੇ ਪਿੰਡੋਂ।
ਮੇਰੇ ਪੇਕਿਆਂ ਤੋਂ ਭੈਣ ਸੀ ਤੇ ਉਹਦੇ ਮੁੰਡੇ ਦਾ ਸੀਗਾ ਉੱਥੇ, ਸਾਰੇ ਭੈਣ ਭਰਾ ਇਕੱਠੇ ਹੋਏ ਮੇਰੇ ਪੇਕਿਆਂ ਤੋਂ ਵੀ ਤੇ ਫਿਰ ਮੈਂ ਲੇਟ ਹੋ ਗਈ ਚਲੋ ਠੀਕ ਆ ਜੀ ਸਾਰੇ।
ਚਲੋ ਠੀਕ ਆ ਆਂਟੀ। ਅਸੀਂ ਫਿਰ ਮੱਥਾ ਮੁੱਥਾ ਟੇਕੀ ਜਾਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਕਿਸੇ ਨੂੰ ਮਾੜੀ ਚੰਗੀ ਗੱਲ ਦਾ ਗੁੱਸਾ ਲੱਗੇ ਤੇ ਜ਼ਰੂਰ ਮਾਫ ਕਰੋ।
ਹਾਂਜੀ। ਮਾਫੀ ਦੇ ਦਿਓ।
ਤੇ ਮਿਲਦੇ ਆ ਅਗਲੇ ਵਲੋਗ ਦੇ ਨਾਲ।
ਅਮਰੋ ਕਰਕੇ ਹੱਸਣ ਹੀ ਦੇ ਆਪਾਂ, ਹਨਾ।
ਨਾ ਨਹੀਂ, ਸਹੀ ਗੱਲ ਆ।